ਇਸ ਵੀਡੀਓ ਦਾ ਇਹ ਟਾਈਟਲ ਦੇਖ ਕੇ ਸ਼ਾਇਦ ਬਹੁਤਿਆਂ ਨੂੰ ਗੁੱਸਾ ਆਇਆ ਹੋਊਗਾ ਕਿ ਉੱਜੜਦਾ ਪੰਜਾਬ ਕਿਉਂ ਕਿਹਾ। ਅਸੀਂ ਤਾਂ ਸਦਾ ਇਹੀ ਸੋਚਿਆ ਕਿ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਪੰਜਾਬ ਨੂੰ ਉਜਾੜਨ ਵਾਲੇ ਖੁਦ ਉੱਜੜ ਗਏ ਨੇ, ਪਰ ਪੰਜਾਬ ਨੂੰ ਕਦੇ ਵੀ ਤੱਤੀ ਵਾ ਨਹੀਂ ਲੱਗੀ। ਪਰ ਉਹ ਵੇਲਾ ਹੋਰ ਸੀ ਜਦ ਪੰਜਾਬ ਦੇ ਦੁਸ਼ਮਣਾਂ ਨੇ ਇਹਨੂੰ ਉਜਾੜਨਾ ਚਾਹਿਆ ਸੀ ਤੇ ਪੰਜਾਬ ਗੁਰੂ ਜੀ ਦੀ ਸੋਚ ਦਾ ਆਸਰਾ ਲੈ ਕੇ ਇਕਜੁੱਟ ਹੋ ਕੇ ਉਹਨਾਂ ਦਾ ਸਾਹਮਣਾ ਕੀਤਾ ਸਾਰੀਆਂ ਮੁਸੀਬਤਾਂ ਦਾ ਤੇ ਹਰ ਵਾਰ ਦੁਸ਼ਮਣ ਦੇ ਦੰਦ ਖੱਟੇ ਕੀਤੇ। ਅੱਜ ਦਾ ਜਿਹੜਾ ਸਮਾਂ, ਇਹਦੇ ਵਿੱਚ ਪੰਜਾਬ ਨੂੰ ਬਾਹਰੀ ਦੁਸ਼ਮਣਾਂ ਤੋਂ ਕੋਈ ਬਾਹਲਾ ਖਤਰਾ ਨਹੀਂ ਹੈ। ਪੰਜਾਬ ਦੇ ਆਪਦੇ ਹੀ ਬਸ਼ਿੰਦੇ ਇਹਦੀ ਪੱਗ ਨੂੰ ਦਾਗ ਲਾ ਰਹੇ ਨੇ। ਸੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ ਤੇ ਆਖਰ ਤੱਕ ਜਾਂਦੇ ਜਾਂਦੇ ਸ਼ਾਇਦ ਤੁਹਾਨੂੰ ਸਮਝ ਆ ਜਾਏ ਕਿ ਮੈਂ ਐਦਾਂ ਕਿਉਂ ਕਿਹਾ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ।
ਜੂਨ 2025 ਦੇ ਵਿੱਚ ਬਠਿੰਡਾ ਦੇ ਭੁੱਚੋ ਸ਼ਹਿਰ ਦੇ ਆਦੇਸ਼ ਮੈਡੀਕਲ 'ਚ ਇੱਕ ਲਾਸ਼ ਬਰਾਮਦ ਹੁੰਦੀ ਹੈ। ਪਤਾ ਲੱਗਦਾ ਹੈ ਕਿ ਇਹ ਲਾਸ਼ ਕੰਚਨ ਕੁਮਾਰੀ ਨਾਮ ਦੀ ਇੱਕ ਔਰਤ ਦੀ ਹੈ, ਜੋ ਸੋਸ਼ਲ ਮੀਡੀਆ ਤੇ Kamal kaur ਦੇ ਨਾਮ ਤੋਂ ਪ੍ਰਸਿੱਧ ਸੀ। Kamal kaur ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੋ ਅਰਥੀ ਗੱਲਾਂ ਆ ਜਿਹੜਾ ਉਹ ਪੋਸਟ ਕਰਿਆ ਕਰਦੀ ਸੀ। Amritpal Singh Mehron ਤੇ ਉਹਦੇ ਸਾਥੀਆਂ ਨੇ ਇਹਦੇ ਕਰਕੇ ਉਹਦਾ ਕਤਲ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਬਹੁਤ ਵਾਰ ਸਮਝਾਇਆ ਸੀ ਕਿ ਐਦਾਂ ਦਾ ਘਟੀਆ ਕੰਟੈਂਟ ਤੂੰ ਨਾ ਪੋਸਟ ਕਰਿਆ ਕਰ, ਪਰ ਉਹ ਨਹੀਂ ਮੰਨੀ, ਜਿਸ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ। ਪਰ ਇੱਥੇ ਆਪਾਂ ਇਹ ਕਤਲ ਸਹੀ ਹੈ ਜਾਂ ਗਲਤ ਆ ਇਹ ਸੋਚਣ ਦੀ ਥਾਂ ਵੱਧ ਫਿਕਰ ਕਰਨ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਉਹਦੇ 5 ਲੱਖ ਫਾਲੋਅਰ ਸੀ। ਉਹ ਆਪਣਾ ਕੰਟੈਂਟ ਹੈ ਪੰਜਾਬੀ ਦੇ ਵਿੱਚ ਪੋਸਟ ਕਰਿਆ ਕਰਦੀ ਸੀ, ਸੋ ਸੁਭਾਵਿਕ ਹੈ ਕਿ ਉਹਦੇ ਚੋਂ ਬਹੁਤੀ ਗਿਣਤੀ ਪੰਜਾਬ ਦੇ ਲੋਕਾਂ ਦੀ ਹੋਊਗੀ ਉਹਨੂੰ ਜਿਹੜੇ ਫੋਲੋ ਕਰਦੇ ਸੀ। ਤੇ ਪਖੰਡ ਦੀ ਹੱਦ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਉਹਨਾਂ ਨੂੰ ਫੋਲੋ ਕਰਨ ਵਾਲੇ ਲੋਕਾਂ ਚੋਂ ਬਹੁਤਿਆਂ ਨੇ ਇਹ ਕਿਹਾ ਹੋਣਾ ਕਿ ਉਹਦਾ ਕਤਲ ਸਹੀ ਹੈ। ਨਿੱਜੀ ਤੌਰ ਤੇ ਜੇ ਮੇਰੀ ਰਾਏ ਆ ਤਾਂ ਗੁਰਮਤਿ ਦੇ ਮੁਤਾਬਿਕ ਇਹ ਕਤਲ ਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ, ਪਰ ਜਿੱਥੇ ਸਮਾਜ ਦੇ ਵਿੱਚ ਕੋਈ ਬਿਮਾਰੀ ਇੰਨੀ ਵੱਧ ਜਾਵੇ ਤਾਂ ਉੱਥੇ ਕੋਈ ਨਾ ਕੋਈ ਸਰੀਰ ਦਾ ਅੰਗ ਕੱਟਣਾ ਵੀ ਕਈ ਵਾਰ ਜ਼ਰੂਰੀ ਹੋ ਜਾਂਦਾ। ਇਸ ਕਤਲ ਤੋਂ ਬਾਅਦ ਬਹੁਤ ਸਾਰੇ ਇਹੋ ਜਿਹਾ ਹੋਰ ਘਟੀਆ ਕਿਸਮ ਦਾ ਕੰਟੈਂਟ ਬਣਾਉਣ ਵਾਲਿਆਂ ਨੇ ਮਾਫੀ ਮੰਗੀ ਮੀਡੀਆ ਮੂਹਰੇ ਆ ਕੇ ਤੇ ਇਹੋ ਜਿਹਾ ਕੰਟੈਂਟ ਬਣਾਉਣ ਤੋਂ ਵੀ ਟਾਲਾ ਵੱਟਿਆ। ਇਸ ਕਤਲ ਦਾ ਸਭ ਤੋਂ ਵੱਡਾ ਫਾਇਦਾ ਇਹ ਹੋਇਆ ਕਿ ਇਹੋ ਜਿਹਾ ਗੰਦ ਸਮਾਜ ਦੇ ਵਿੱਚ ਪਰੋਸਣ ਵਾਲਿਆਂ ਦੀ ਗਿਣਤੀ ਦੇ ਵਿੱਚ ਭਾਰੀ ਕਮੀ ਆਈ। ਪਰ ਸਵਾਲ ਇਹ ਹੈ ਕਿ ਇਹ ਗੰਦ ਪਰੋਸਿਆ ਕਿਹਦੇ ਲਈ ਜਾ ਰਿਹਾ ਸੀ, ਇਹਨੂੰ ਕੰਜ਼ਿਊਮ ਕੌਣ ਕਰ ਰਿਹਾ ਸੀ? ਕਿਉਂਕਿ ਕਿਸੇ ਵੀ ਚੀਜ਼ ਦੀ ਜਿੰਨਾ ਚਿਰ ਸਮਾਜ ਦੇ ਵਿੱਚ ਮੰਗ ਨਹੀਂ ਹੋਊਗੀ, ਉਹ ਬਾਜ਼ਾਰ ਵਿੱਚ ਆਊ ਨਹੀਂ। ਜੇ ਉਹਦੀ ਮੰਗ ਹੈ ਤਾਂ ਹੀ ਉਹ ਸਮਾਜ ਦੇ ਵਿੱਚ ਆ ਰਹੀ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇਹ ਕੰਟੈਂਟ ਦੇਖਣ ਵਾਲੇ ਵੀ ਸਾਡੇ ਆਪਦੇ ਪੰਜਾਬ ਦੇ ਲੋਕ ਸੀ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਗੁਰੂ ਕਹਿੰਦੇ ਨੇ। ਇਹਨਾਂ ਘਟਨਾਵਾਂ ਨੂੰ ਪਾਸੇ ਕਰ ਦਈਏ ਤਾਂ ਜਿਹੜੀ ਗੱਲ ਕਰਨ ਵਾਲੀ ਉਹ ਹੈ ਕਿ ਸਾਡੇ ਸਮਾਜ ਦੇ ਵਿੱਚ ਇਹ ਸਭ ਵੱਧ ਕਿਉਂ ਰਿਹਾ, ਇਹਦਾ ਸਾਡੇ ਸਮਾਜ ਤੇ ਅਸਰ ਕੀ ਹੈ ਤੇ ਸਾਡੀ ਆਉਣ ਵਾਲੀ ਪੀੜ੍ਹੀ ਇਹ ਤੋਂ ਕਿਵੇਂ ਬਚ ਸਕਦੀ ਹੈ। ਸੋਸ਼ਲ ਮੀਡੀਆ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਖੋਜ ਹੈ। ਤੁਸੀਂ ਇੱਕ ਸਕਿੰਟ ਦੇ ਵਿੱਚ ਲੱਖਾਂ ਲੋਕਾਂ ਤੱਕ ਤੇ ਤੁਹਾਡੇ 'ਚ ਕੋਈ ਸਕਿੱਲ ਹੈ ਉਹਨੂੰ ਲਿਜਾ ਸਕਦੇ ਹੋ। ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਤੁਹਾਡਾ ਕੋਈ ਪ੍ਰੋਡਕਟ ਆ, ਤੁਸੀਂ ਹਜ਼ਾਰਾਂ ਲੱਖਾਂ ਲੋਕਾਂ ਤੱਕ ਇੱਕ ਰੀਲ ਦੇ ਜ਼ਰੀਏ ਪਹੁੰਚ ਸਕਦੇ ਹੋ। ਤੁਹਾਡੇ ਜੇ ਫਾਲੋਅਰਸ ਵੱਧ ਰਹੇ ਨੇ, ਤੁਹਾਡੇ ਵਿਊਜ਼ ਲੱਖਾਂ 'ਚ ਆ ਰਹੇ ਨੇ, ਤਾਂ ਤੁਹਾਨੂੰ ਵੱਡੀਆਂ ਕੰਪਨੀਆਂ ਅਪਰੋਚ ਕਰਦੀਆਂ ਆਪਣੇ ਪ੍ਰੋਡਕਟ ਜਾਂ ਆਪਣੇ ਸਰਵਿਸਿਜ਼ ਦੀਆਂ ਪ੍ਰਮੋਸ਼ਨ ਕਰਨ ਦੇ ਲਈ, ਜਿਹਦਾ ਜਿਹੜਾ ਉਹ ਪੇ ਕਰਦੀਆਂ ਤੁਹਾਨੂੰ 5000 ਤੋਂ ਲੈ ਕੇ 5 ਲੱਖ ਰੁਪਈਆ ਵੀ ਹੋ ਸਕਦਾ ਤੁਹਾਡੇ ਪੇਜ ਦੀ ਕੰਡੀਸ਼ਨ ਦੇ ਮੁਤਾਬਕ। ਪਰ ਜੇ ਤੁਹਾਡੇ 'ਚ ਕੋਈ ਸਕਿੱਲ ਹੋਵੇ ਨਾ, ਤੇ ਫਿਰ ਵੀ ਤੁਸੀਂ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਕੇ ਪੈਸਾ ਕਮਾਉਣਾ ਚਾਹੁੰਦੇ ਹੋਵੋ, ਤਾਂ ਇੱਕੋ ਆਪਸ਼ਨ ਬਚਦੀ ਹੈ ਜਿਹੜੀ ਬਹੁਤ ਸੌਖੀ ਆ, ਤੁਹਾਡਾ ਸਰੀਰ ਤੇ ਜਾਂ ਇਹੋ ਜਿਹਾ ਲੱਚਰ ਕਿਸਮ ਦਾ ਕੰਟੈਂਟ, ਜਿਹੜਾ ਕਿ ਸੋਸ਼ਲ ਮੀਡੀਆ ਦੇ ਐਲਗੋਰਿਦਮ ਤੇ ਬਹੁਤ ਜ਼ਿਆਦਾ ਛੇਤੀ ਵਾਇਰਲ ਹੁੰਦਾ। ਬਾਜ਼ਾਰ ਹੈ ਜਿਹੜਾ, ਜਿਹਨੂੰ ਆਪਾਂ ਮਾਰਕੀਟ ਕਹਿ ਦਿੰਦੇ ਆ, ਮੰਡੀ ਕਹਿ ਦਿੰਦੇ ਆ, ਉਹਨੇ ਇਹੋ ਜਿਹਾ ਤਰੀਕੇ ਦੇ ਨਾਲ ਸਾਡੀਆਂ ਔਰਤਾਂ ਨੂੰ ਮਿਸਗਾਈਡ ਕਰਤਾ ਕਿ ਉਹਨਾਂ ਨੂੰ ਜਿਹੜੀ ਹੈਗੀ ਆ ਬਾਡੀ ਸ਼ੋਇੰਗ ਹੈ, ਉਹ ਨਾਰਮਲਾਈਜ਼ ਲੱਗਣ ਲੱਗ ਗਈ। ਇਹੀ ਕਾਰਨ ਹੈ ਕਿ ਜਿਹੜੀ ਭਾਰਤ ਦੀਆਂ ਔਰਤਾਂ, ਜੇ ਉਹਨਾਂ ਨੂੰ ਆਪਣੇ ਪਤੀ ਮੂਹਰੇ, ਆਪਣੇ ਘਰ ਵਾਲੇ ਮੂਹਰੇ ਲੀੜੇ ਚੇਂਜ ਕਰਨੇ ਪੈਂਦੇ, ਤਾਂ ਉੱਥੇ ਵੀ ਸੰਗ ਜਾਂਦੀਆਂ ਸੀ, ਪਰ ਅੱਜ ਉਹ ਗੈਟ ਰੈਡੀ ਵਿਦ ਮੀ ਦੇ ਕਰਕੇ ਸੋਸ਼ਲ ਮੀਡੀਆ ਤੇ ਲਾਈਵ ਆਪਣੇ ਕੱਪੜੇ ਚੇਂਜ ਕਰ ਰਹੀਆਂ ਨੇ। ਕਿੱਡੀ ਸ਼ਰਮ ਵਾਲੀ ਗੱਲ ਆ। ਪੰਜਾਬ ਜਿੱਥੇ ਮਾਈ ਭਾਗੋ ਵਰਗੀਆਂ ਔਰਤਾਂ ਨੇ ਜਨਮ ਲਿਆ, ਉੱਥੇ ਅੱਜ ਇਹ ਸਭ ਹੋ ਰਿਹਾ ਸਾਡੀਆਂ ਅੱਖਾਂ ਦੇ ਸਾਹਮਣੇ। ਇਹ ਕੁਝ ਸਮੇਂ ਤੋਂ ਇੱਕ ਰਿਸਰਚ ਆਈ ਸੀ, ਜਿਹਦੇ ਵਿੱਚ ਕਿਹਾ ਗਿਆ ਕਿ ਔਰਤਾਂ ਨੂੰ ਮੇਲ ਗੇਜ਼ ਦੇ ਤੌਰ ਤੇ ਜਿਹੜਾ ਪ੍ਰਦਰਸ਼ਿਤ ਕੀਤਾ ਜਾ ਰਿਹਾ ਬਹੁਤ ਜ਼ਿਆਦਾ, ਭਾਵੇਂ ਉਹ ਫਿਲਮਾਂ ਹੋਵੇ, ਭਾਵੇਂ ਮਸ਼ਹੂਰੀਆਂ ਹੋਣ ਤੇ ਭਾਵੇਂ ਕੰਮ ਕਰਨ ਦੀਆਂ ਥਾਵਾਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ। ਮੇਲ ਗੇਜ਼ ਦਾ ਅਰਥ ਹੈ ਕਿ ਔਰਤਾਂ ਨੂੰ ਇਹੋ ਜਿਹੇ ਤਰੀਕੇ ਦੇ ਨਾਲ ਪੇਸ਼ ਕਰਨਾ ਕਿ ਉਹ ਮਰਦਾਂ ਦੀ ਅਟੈਂਸ਼ਨ ਖਿੱਚ ਸਕਣ, ਯਾਨੀ ਕਿ ਇੱਕ ਆਬਜੈਕਟੀਫਾਈ ਕਰਨਾ ਔਰਤ ਨੂੰ, ਉਹਦੇ ਸਰੀਰ ਨੂੰ। ਪਰ ਵੱਡੀ ਗੱਲ ਇਹ ਹੈ ਕਿ ਸਾਡੀਆਂ ਔਰਤਾਂ ਇਸੇ ਨੂੰ ਆਪਣੀ ਤਰੱਕੀ ਤੇ ਇੰਪਾਵਰਮੈਂਟ ਸਮਝ ਰਹੀਆਂ ਨੇ, ਜਦੋਂ ਕਿ ਉਹਨਾਂ ਦੀ ਨਾ ਤਾਂ ਕੁਆਲੀਫਿਕੇਸ਼ਨ ਦੇਖੀ ਜਾ ਰਹੀ ਹੈ, ਨਾ ਉਹਨਾਂ ਦਾ ਬ੍ਰੇਨ ਦੇਖਿਆ ਜਾ ਰਿਹਾ, ਨਾ ਉਹਨਾਂ ਦੀ ਸਕਿੱਲ ਦੇਖੀ ਜਾ ਰਹੀ ਹੈ। ਜਸਟ ਤੇ ਜਸਟ ਉਹਨਾਂ ਦੀ ਬਾਡੀ ਨੂੰ ਧਿਆਨ 'ਚ ਰੱਖ ਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ। ਬੰਦਿਆਂ ਦੀ ਨਜ਼ਰ ਵਿੱਚ ਔਰਤ ਦਾ ਸਰੀਰ ਹਮੇਸ਼ਾ ਖਿੱਚ ਦਾ ਕੇਂਦਰ ਰਿਹਾ। ਜਦੋਂ ਵੀ ਨੈੱਟ ਤੇ ਇਹੋ ਜਿਹੀ ਕੋਈ ਵੀਡੀਓ ਆਉਂਦੀ ਹੈ, ਜ਼ਾਹਿਰ ਤੌਰ ਤੇ ਉਹਨੂੰ ਰੋਕ-ਰੋਕ ਕੇ ਦੇਖਿਆ ਜਾਂਦਾ ਹੋਵੇਗਾ। ਐਲਗੋਰਿਦਮ ਨੂੰ ਲੱਗਦਾ ਕਿ ਇਹ ਵੀਡੀਓ ਬਹੁਤ ਪਸੰਦ ਕੀਤੀ ਜਾ ਰਹੀ ਹੈ, ਤਾਂ ਉਹਨੂੰ ਹੋਰ ਵਾਇਰਲ ਕਰਦਾ, ਤੇ ਇਦਾਂ ਹੀ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਬੱਚਿਆਂ ਦੇ ਫੀਡ 'ਚ ਆ ਜਾਂਦੀਆਂ ਨੇ, ਜਿਹਨੂੰ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਹਾਲਾਂਕਿ ਇੰਸਟਾਗ੍ਰਾਮ ਇੱਕ ਆਪਸ਼ਨ ਦਿੰਦਾ ਜਿਹਦੇ ਰਾਹੀਂ ਤੁਸੀਂ ਬਚ ਸਕਦੇ ਹੋ ਕਿ ਸੈਂਸਿਟਿਵ ਕੰਟੈਂਟ ਨੂੰ ਤੁਸੀਂ ਫਿਲਟਰ ਕਰਵਾ ਸਕਦੇ ਹੋ, ਜਿਹਦੇ ਕਰਕੇ ਜਿਹੜਾ ਸੈਂਸਿਟਿਵ ਕੰਟੈਂਟ ਆ ਤੁਹਾਡੇ ਬੱਚਿਆਂ ਦੇ ਖਾਤੇ ਵਿੱਚ ਬਹੁਤ ਘੱਟ ਆਊਗਾ, ਪਰ ਤੁਸੀਂ ਬੰਦ ਨਹੀਂ ਕਰ ਸਕਦੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੀਆਂ ਮੋਰਲ ਵੈਲਿਊਜ਼ ਦੀ, ਸਿੱਖੀ ਦੀ, ਪੰਜਾਬ ਦੀ। ਵੈਸਟ ਦੇ ਵਿੱਚ ਇਹ ਸਭ ਮਕਬੂਲ ਹੋ ਗਿਆ। ਭਾਰਤ ਨੂੰ ਮੈਂ ਜਮਨਾ ਪਾਰ ਤੋਂ ਹੋਰ ਭਾਰਤ ਦੇਖਦਾ, ਉਹਦੇ ਵਿੱਚ ਕੀ ਹੋ ਰਿਹਾ ਸਾਨੂੰ ਉਹਦੇ ਤੇ ਮਤਲਬ ਨਹੀਂ ਹੋਣਾ ਚਾਹੀਦਾ। ਪਰ ਸਿੱਖੀ ਦੇ ਵਿੱਚ ਔਰਤ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਗਿਆ ਸੀ। ਮਾਤਾ ਸਾਹਿਬ ਕੌਰ ਨੂੰ ਖਾਲਸੇ ਦੀ ਮਾਤਾ ਤੱਕ ਕਿਹਾ ਗਿਆ। ਮਾਈ ਭਾਗ ਕੌਰ, ਬੀਬੀ ਸ਼ਰਨ ਕੌਰ, ਬੀਬੀ ਰਾਣੀ ਸਦਾ ਕੌਰ, ਇਹ ਸਾਰੀਆਂ ਮਰਦਾਂ ਦੇ ਬਰਾਬਰ ਜੰਗ ਦੇ ਵਿੱਚ ਮੂਹਰੇ ਹੋ ਕੇ ਲੜੀਆਂ ਸੀ। ਪਰ ਸਾਡੀਆਂ ਅੱਜ ਦੀਆਂ ਕੁੜੀਆਂ ਇਹਨਾਂ ਨੂੰ ਰੋਲ ਮਾਡਲ ਮੰਨਣ ਦੀ ਥਾਂ ਤੇ ਫਿਲਮੀ ਐਕਟਰਨੀਆਂ ਨੂੰ ਆਪਣਾ ਆਈਡਲ ਮੰਨ ਰਹੀਆਂ ਨੇ। ਉਹ ਇਹ ਨਹੀਂ ਚਾਹੁੰਦੀਆਂ ਕਿ ਸਾਡੇ ਵਿੱਚ ਦਲੇਰੀ ਜਾਂ ਨਿਸ਼ਚਾ ਇਹਨਾਂ ਸਿੱਖ ਬੀਬੀਆਂ ਵਰਗਾ ਹੋਵੇ। ਉਹਨਾਂ ਨੂੰ ਜਸਟ ਆਪਣੇ ਫਿਗਰ ਦੀ ਫਿਕਰ ਹੈ ਕਿ ਉਹ ਉਹਨਾਂ ਐਕਟਰਨੀਆਂ ਵਰਗਾ ਲੱਗਣਾ ਚਾਹੀਦਾ ਤਾਂ ਕਿ ਉਹ ਮਰਦਾਂ ਦੀ ਅਟੈਂਸ਼ਨ ਖਿੱਚ ਸਕਣ।
ਕਿੱਡੇ ਅਫਸੋਸ ਦੀ ਗੱਲ ਹੈ ਕਿ ਸਾਡੀ ਪੀੜ੍ਹੀ 200 ਸਾਲਾਂ ਦੇ ਵਿੱਚ ਕਿੰਨੀ ਬਦਲ ਗਈ ਆ। ਔਰਤ ਨਸਲਾਂ ਦੀ ਮੁਹਾਫਿਜ਼ ਹੁੰਦੀ ਆ, ਉਹਨੇ ਜਵਾਕ ਜੰਮਣੇ ਹੁੰਦੇ ਨੇ। ਔਰਤ ਕਿਸੇ ਵੀ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੀ ਆ। ਕੀ ਅਸੀਂ ਕਲਪਨਾ ਕਰ ਸਕਦੇ ਹਾਂ ਸਾਡੀ ਅੱਜ ਦੀਆਂ ਕੁੜੀਆਂ ਵੱਲ ਦੇਖ ਕੇ ਕਿ ਇਹ ਅਗਲੇ ਸਮੇਂ ਦੇ ਵਿੱਚ ਸਿਹਤਮੰਦ ਸਮਾਜ ਸਿਰਜ ਸਕਦੀਆਂ? ਤੁਸੀਂ ਕਿਸੇ ਵੀ ਮਹਾਂਪੁਰਸ਼ ਦੀ ਜੀਵਨੀ ਪੜ੍ਹ ਲਓ, ਕਿਸੇ ਵੀ ਬਹਾਦਰ ਬੰਦੇ ਦੀ ਜੀਵਨੀ ਪੜ੍ਹ ਲਓ, ਹਰੀ ਸਿੰਘ ਨਲੂਆ, ਸ਼ਿਵਾਜੀ ਮਰਾਠਾ, ਮਹਾਰਾਣਾ ਪ੍ਰਤਾਪ, ਗੁਰੂ ਗੋਬਿੰਦ ਸਿੰਘ ਜੀ ਦੀ ਬਾਰੇ ਜਦੋਂ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਉਹਨਾਂ ਦੀਆਂ ਮਾਵਾਂ ਬਹੁਤ ਸਿਰਢੀ ਔਰਤਾਂ ਸੀ। ਉਹਨਾਂ ਦੀ ਸ਼ਖਸੀਅਤ ਕਰਕੇ ਹੀ ਉਹਨਾਂ ਦੇ ਅਗਾਂਹ ਪੁੱਤਰ ਐਡੇ ਦਲੇਰ ਬਣੇ, ਐਡੇ ਵੱਡੇ ਵੱਡੇ ਉਹਨਾਂ ਨੇ ਕੰਮ ਕੀਤੇ। ਪਰ ਤੁਸੀਂ ਸੋਚ ਲਓ ਕਿ ਸਾਡੀ ਅੱਜ ਦੀਆਂ ਕੁੜੀਆਂ ਦੀ ਸੋਚ ਕਿੱਥੇ ਖੜ੍ਹੀ ਹੈ। ਇਹ ਸਭ ਸੋਚਣ ਤੋਂ ਬਾਅਦ ਮੈਨੂੰ ਭੋਰਾ ਵੀ ਹੈਰਾਨੀ ਨਹੀਂ ਹੋ ਰਹੀ ਕਿ ਪੰਜਾਬ ਦੇ ਵਿੱਚ ਫਸਟੂਲਾ ਗੈਂਗ ਕਿਉਂ ਇੰਨੀ ਵੱਧ ਰਹੀ ਹੈ, ਕਿਉਂਕਿ ਉਹਨਾਂ ਦੀਆਂ ਮਾਵਾਂ ਹੀ ਇਹੋ ਜਿਹੀਆਂ ਹੋ ਰਹੀਆਂ ਨੇ ਸਾਡੀਆਂ। ਸਾਡੇ ਜਵਾਕ ਹਰੀ ਸਿੰਘ ਨਲੂਏ ਵਰਗੇ ਨਹੀਂ ਹੋਣਗੇ, ਇਹ ਭੁੱਲ ਜਾਓ ਜੇ ਅਸੀਂ ਇਸ ਚੀਜ਼ ਨੂੰ ਨਾ ਸੁਧਾਰਿਆ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਹੋ ਸਕਦਾ ਕਿ ਤੁਹਾਨੂੰ ਸਮਝ ਆ ਗਿਆ ਹੋਵੇ ਕਿ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਜਾਂ ਟਾਈਟਲ ਦੇ ਵਿੱਚ ਉੱਜੜਦਾ ਪੰਜਾਬ ਕਿਉਂ ਲਿਖਿਆ। ਤੇ ਇਹ ਇਕੱਲੀ ਕਹਿਣ ਦੀ ਗੱਲ ਨਹੀਂ ਹੈਗੀ, ਇਹ ਸੱਚਮੁੱਚ ਹੋ ਰਿਹਾ ਤੇ ਸਾਨੂੰ ਇਹ ਤੋਂ ਕਿਵੇਂ ਬਚੀਏ, ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ।